ਲੋ ਵੀ ਦੋਸਤੋ, ਇਹ ਹੈਗੇ ਆ ਗੰਗਾ ਨਦੀ ਦੇ ਨਾਲ ਦੇ ਲੱਗਦੇ ਇਲਾਕੇ, ਜਿਹੜੇ ਗੰਗਾ ਨਦੀ ਦੇ ਨਾਲ ਲੱਗਦੇ ਆ। ਦੇਖੋ ਮਕਾਨ ਕਿੱਦਾਂ ਪਾਣੀ ਵਿੱਚ ਵਹਿ ਗਏ ਆ। ਯਾਰ, ਕਿੰਨੀ ਮਿਹਨਤਾਂ ਨਾਲ ਬੰਦਾ ਮਕਾਨ ਪਾਉਂਦਾ, ਇੱਕ ਮਿੰਟ ਸਕਿੰਟ ਹੀ ਲੱਗਦਾ ਹਰ ਚੀਜ਼ ਵਹਿਣ ਨੂੰ। ਦੇਖੋ, ਗੰਗਾ ਨਦੀ ਜਦੋਂ ਵੀ ਲੈਂਦੀ ਆ ਤੇ ਵਿਸ਼ਾਲ ਰੂਪ ਹੀ ਲੈਂਦੀ ਆ। ਆਹ ਦੇਖੋ, ਹੁਣ ਦੂਜਾ ਮਕਾਨ ਚੱਲਿਆ। ਇਹ ਗੰਗਾ ਨਦੀ ਨੇ ਵੀ ਬਹੁਤ ਤਬਾਹੀ ਪਾਈ ਆ ਜਿੱਥੇ ਵੀ ਗਈ ਆ। ਹੇ ਗੰਗਾ ਮਈਆ, ਸਭ 'ਤੇ ਕਿਰਪਾ ਕਰੀਂ। ਪੰਜਾਬ ਦੇ ਵੀ ਹਾਲਾਤ ਮਾੜੇ ਹੋਏ ਪਏ ਆ ਅਤੇ ਇੱਧਰ ਜਿਹੜੇ ਗੰਗਾ ਦੇ ਨਾਲ ਲੱਗਦੇ ਇਲਾਕੇ ਆ, ਉਹਨਾਂ ਦਾ ਵੀ ਬੁਰਾ ਹੀ ਹਾਲ ਆ। ਪਾਣੀ ਇੱਧਰ ਵੀ ਬਹੁਤ ਜ਼ਿਆਦਾ ਆਇਆ ਹੈ। ਇਹ ਵੀਡੀਓ ਆਪਾਂ ਨੂੰ ਕਿਸੇ ਦੋਸਤ ਨੇ ਭੇਜੀ ਸੀ। ਦੇਖੋ ਬਈ, ਇਹ ਤੀਜਾ ਮਕਾਨ ਵੀ ਗਿਆ।